ਸ਼ਹੀਦ ਹੋਇਆ ਚੌਦਾਂ ਚ ਹੋਇਆ ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ।
ਹਾਂ,
ਦੋ ਹਜ਼ਾਰ। ਲਾਸਟ ਟਾਈਮ ਕਦੋਂ ਗੱਲ ਹੋਈ?
ਲਾਸਟ ਟਾਈਮ ਮੇਰੀ ਬਾਰਾਂ ਤਰੀਕ ਨੂੰ ਗੱਲ ਹੋਈ ਆ।
ਅੱਜ ਕਿਵੇਂ ਪਤਾ ਲੱਗਿਆ ਵੀ?
ਉਹ ਵੀ ਕੱਲ ਟੈਲੀਫੋਨ ਆਇਆ ਸੀ ਉਹਨਾਂ ਦਾ, ਯੂਨਿਟ ਦੇ ਬੰਦੇ ਦਾ, ਤਾਂ ਕਿਤੇ ਸ਼ਾਮੀ ਜਾ ਕੇ ਪਤਾ ਲੱਗਿਆ।
ਅੱਛਾ ਜੀ,
ਉਹਨਾਂ ਨੇ ਵੀ ਸਹੀ ਦੱਸਿਆ ਨਾ ਸੀ।
ਅੱਛਾ ਜੀ,
ਮੈਂ ਫਿਰ ਸ਼ਾਮੀ ਆ ਕੇ ਫਿਰ ਨੈੱਟ 'ਚ ਹੋਈ ਤੇ ਮੋਬਾਈਲ 'ਚ ਆ ਗਈ ਲਿਸਟ, ਉਹ 'ਤੇ ਪਤਾ ਲੱਗਿਆ।
ਜੀ।
ਉਮਰ ਤਾਂ ਉਹਦੀ ਸਤਾਈ ਅਠਾਈ ਕੁ ਸਾਲ ਦੀ ਸੀ। ਚੌਵੀ ਬਾਰਾਂ ਬਾਨਵੇਂ ਦਾ ਜਨਮ ਹੈ ਜੀ। ਗਿਆਰ੍ਹਵੇਂ ਮਹੀਨੇ ਦੀ ਅੱਠ ਅੱਠ ਨੌ ਤਰੀਕ ਦਾ ਵਿਆਹ ਸੀ।
ਇਕੱਲਾ ਬੇਟਾ ਸੀ?
ਇਕੱਲੇ ਇਕੱਲਾ ਬੇਟਾ ਦਾ, ਲੜਕੀ ਨਹੀਂ ਸੀ। ਉਹੀ ਤਾਂ ਜੋ ਕੁਛ ਹੈਗਾ ਆ। ਜਗ੍ਹਾ ਪਾਈ ਆ ਉਹਨਾਂ, ਸਾਰੀ ਚੀਜ਼ ਕੀਤੀ ਆ, ਰੀਝਾਂ ਸਾਰੀਆਂ ਪੂਰੀਆਂ ਕੀਤੀਆਂ, ਵਸਣਾ ਨਹੀਂ ਮਿਲਿਆ।
ਕਿਸ ਤਰ੍ਹਾਂ ਦਾ?
ਸੁਭਾਅ ਤਾਂ ਬਹੁਤ ਠੀਕ ਸੀ, ਨਾ ਕਿਸੇ ਨਾਲ ਲੜਿਆ, ਨਾ ਕੋਈ ਗਾਲ, ਨਾ ਕਦੇ ਦੁੱਖ, ਨਾ ਕੋਈ ਬਾਤ। ਦਸ ਤਰੀਕ ਨੂੰ ਗਿਆ ਜੀ ਸ਼ਾਮ ਨੂੰ, ਦਸ ਦਿਨ ਦੀ ਛੁੱਟੀ ਆਇਆ ਦਾ ਉਹ।
ਬੱਚੇ ਦਾ ਜੋ ਮੇਰਾ ਭਤੀਜਾ ਹੈ ਔਰ ਮੇਰੇ ਬੇਟੇ ਦਾ ਕਲਾਸ ਫੈਲੋ ਵੀ ਹੈ। ਮੇਰਾ ਬੱਚਾ ਅੱਜ ਇੱਕ ਜੋ ਹੈ ਉਹ ਕੈਨੇਡਾ 'ਚ, ਉਹ ਰੋਂਦਾ ਇਸ ਵੇਲੇ ਦਾ, ਕਹਿੰਦਾ ਮੇਰਾ ਇੰਨਾ ਵਧੀਆ ਦੋਸਤ ਆ ਜੋ ਦੁਨੀਆ ਤੋਂ ਚਲ ਗਿਆ। ਕਹਿੰਦਾ ਡੈਡੀ ਮੇਰਾ ਆਉਣ ਨੂੰ ਰੂਹ ਕਰਦੀ ਹੈ ਤੇ ਦੇਖਣ ਨੂੰ, ਪਰ ਮੈਂ ਆ ਨਹੀਂ ਸਕਦਾ। ਤੇ ਮੈਂ ਕਿਹਾ ਬੱਚਾ ਉਹਦੇ ਭਾਣੇ ਨੂੰ ਕਦੇ ਮੋੜਿਆ ਨਹੀਂ ਜਾ ਸਕਦਾ, ਪਰਮਾਤਮਾ ਦੇ ਹੁਕਮ 'ਚ ਰਹਿਣਾ, ਠੀਕ ਹੈ, ਜੋ ਹੋ ਗਿਆ ਜਰ ਲਓ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਲਓ। ਗੁਰੂ ਅਰਜਨ ਪਾਤਸ਼ਾਹ ਦੀਆਂ ਜਿਹੜੀਆਂ ਸਿੱਖਿਆਵਾਂ ਹੈ ਉਹ ਤੇ ਚੱਲਣ ਦਾ ਪਾਲਣ ਕਰ ਲਓ ਸਾਰੇ। ਮਰਨਾ ਤਾਂ ਅਸੀਂ ਵੀ ਹੈ ਇੱਕ ਦਿਨ, ਮੌਤ ਤਾਂ ਮੰਜੇ ਤੇ ਪਿਆਂ ਨੂੰ ਵੀ ਆ ਜਾਣੀ ਹੈ। ਮੌਤ ਦਾ ਕਾਰਨ, ਸਮਾਂ, ਸਥਾਨ ਨਿਸ਼ਚਿਤ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਜੋ ਭਾਣਾ ਵਰਤਾਇਆ ਹੈ, ਅਸੀਂ ਸਿਰ ਨੀਵਾਂ ਕਰਕੇ ਸੱਚੇ ਪਾਤਸ਼ਾਹ ਦਾ ਭਾਣਾ ਮੰਨਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਦੁੱਖ ਦੀ ਗੱਲ ਹੈ ਜੀ, ਸਾਡਾ ਭਾਈ ਹੁੰਦਾ ਤਾ ਜੀ, ਠੀਕ ਹੈ, ਸਾਡੇ ਨਾਲ ਖੇਡਦਾ ਫੁੱਲਦਾ ਬੜਾ ਹੋਇਆ ਜੀ, ਠੀਕ ਹੈ ਜੀ। ਸਾਨੂੰ ਸਾਨੂੰ ਦੋ ਚਾਰ ਦਿਨ ਹੋਏ ਸਾਨੂੰ ਮਿਲ ਕੇ ਗਿਆ, ਬਹੁਤ ਵਧੀਆ ਖੁਸ਼ ਸੀ।
ਕੀ ਪਤਾ ਹੁਣ ਕੀ ਹੋ ਜਾਣਾ ਤਾਂ ਬਈ ਕਿਸੇ ਨੂੰ ਨਹੀਂ ਪਤਾ, ਰੱਬ ਦੇ ਹੱਥ 'ਚ ਆ ਸਭ ਕੁਛ। ਬਹੁਤ ਵਧੀਆ ਸੁਭਾਅ ਦਾ ਜੀ, ਭਾਈਆਂ ਵਾਂਗੂ ਰਹਿੰਦਾ ਤਾ ਜੀ, ਇਕੱਠੇ ਰਹਿੰਦੇ, ਇਕੱਠੇ ਖੇਲੇ। ਬਹੁਤ ਮਾੜਾ ਹੋਇਆ ਜੀ। ਮੈਂ ਦਸ ਤਰੀਕ ਨੂੰ ਮਿਲਿਆ ਜੀ।
ਅੱਛਾ ਜੀ।
ਸ਼ਾਮ ਨੂੰ ਫੁੱਟਬਾਲ ਖੇਡਦੇ ਸੀ।
ਹਾਂਜੀ।
ਤਾਂ ਗਰਾਊਂਡ 'ਚ ਇਕੱਠੇ। ਫਿਰ ਉਹ ਲਾਸਟ ਤਰੀਕ ਦਸ ਦਸੇ ਲਾਸਟ ਤਰੀਕ ਬਸ ਸੀ, ਖੁਸ਼ ਸੀ, ਵਧੀਆ ਜ਼ਿੰਦਗੀ 'ਚ ਵਧੀਆ ਸੀ। ਦਸ ਦਸਵੀਂ ਗਿਆਰ੍ਹਵੀਂ ਜਦੋਂ ਵਿਆਹ ਸੀ, ਬਹੁਤ ਖੁਸ਼ ਸੀ। ਕੀ ਪਤਾ ਜੀ ਹੁਣ ਕੀ ਹੋਣਾ।